ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ Baba Nand Singh ਜੀ ਦਾ ਇੱਕ ਪ੍ਰੇਮੀ ਇੰਦੌਰ ਵਿੱਚ ਰਹਿੰਦਾ ਸੀ। ਉਸ ਦਾ ਨਾਮ ਸੀ ਗੁਰਦਿਆਲ ਸਿੰਘ। ਜਦੋਂ ਸਰਦਾਰ ਗੁਰਦਿਆਲ ਸਿੰਘ ਨੂੰ ਪਤਾ ਲੱਗਿਆ ਕਿ ਬਾਬਾ ਜੀ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਕਰ ਰਹੇ ਹਨ, ਤਾਂ ਉਸਨੇ ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਵਾਪਸ ਜਾਂਦੇ ਹੋਏ ਇੰਦੌਰ ਦਰਸ਼ਨ ਦੇ ਕੇ ਜ਼ਰੂਰ ਜਾਇਓ। ਬਾਬਾ ਜੀ ਨੇ ਇਸ ਦੀ ਬੇਨਤੀ ਮਨਜ਼ੂਰ ਕਰ ਲਈ ਤੇ ਸੰਗਤ ਨੂੰ ਵਾਪਸ ਭੇਜ ਕੇ ਆਪਣੇ ਜਥੇ ਸਮੇਤ ਇੰਦੌਰ ਪਹੁੰਚ ਗਏ। ਰਹਾਇਸ਼ ਸਰਦਾਰ ਦੀ ਕੋਠੀ ਵਿੱਚ ਉੱਪਰਲੀ ਮੰਜ਼ਿਲ ਵਿੱਚ ਕੀਤੀ ਤੇ ਇੱਥੇ ਹੀ ਗੁਰੂ ਸਾਹਿਬ ਮੰਗਵਾ ਕੇ ਆਪਣਾ ਨਿਤਨੇਮ ਤੇ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਰਹੇ ਤੇ ਦੀਵਾਨ ਬਾਹਰ ਲੱਗਦਾ ਰਿਹਾ। ਇੱਕ ਦਿਨ ਸਰਦਾਰ Baba Nand Singh ਜੀ ਨੂੰ ਆਪਣੀ ਵਰਕਸ਼ਾਪ ਵਿੱਚ ਲੈ ਗਿਆ, ਜਿੱਥੇ ਇੰਜਣ ਤੇ ਹਥੌੜੇ ਬਣਦੇ ਸਨ। ਇਸ ਕੰਪਨੀ ਦਾ ਨਾਮ ਇੰਦੌਰ ਸਟੀਲ ਫੈਕਟਰੀ ਸੀ। ਇੱਥੇ ਆ ਕੇ ਸਰਦਾਰ ਜੀ ਨੇ ਬੇਨਤੀ ਕੀਤੀ ਕਿ ਜੀ ਸਾਡੇ ਇੱਕ ਇੱਥੇ ਪੀਰ ਦੀ ਜਗ੍ਹਾ ਹੈ, ਉਹ ਸਾਨੂੰ ਬਹੁਤ ਤੰਗ ਕਰਦਾ ਹੈ। ਕਦੇ ਕੋਈ ਐਕਸਲ ਟੁੱਟ ਜਾਂਦਾ ਹੈ ਤੇ ਕਦੇ ਕੋਈ ਹੋਰ ਨੁਕਸਾਨ ਹੋ ਜਾਂਦਾ ਹੈ। ਉਹ ਸਾਡੀ ਫੈਕਟਰੀ ਨੂੰ ਠੀਕ ਤਰ੍ਹਾਂ ਚੱਲਣ ਨਹੀਂ ਦਿੰਦਾ। ਇਸ ਲਈ ਮਹਾਰਾਜ ਕਿਰਪਾ ਕਰੋ, ਇਸ ਵਿਘਨ ਨੂੰ ਦੂਰ ਕਰੋ। ਧੰਨ ਧੰਨ Baba Nand Singh ਜੀ ਨੇ ਅੰਤਰ ਧਿਆਨ ਹੋ ਕੇ ਉਸ ਪੀਰ ਨੂੰ ਬੁਲਾਇਆ। ਫਿਰ ਇੱਕ ਕਾਮੇ ਵਿੱਚ ਆ ਕੇ ਪੀਰ ਬੋਲਣ ਲੱਗਿਆ, ਇਹ ਮੇਰੀ ਜਗ੍ਹਾ ਹੈ, ਇਸ ਲਈ ਮੈਂ ਇੱਥੇ ਨੁਕਸਾਨ ਕਰਦਾ ਹਾਂ। Baba Nand Singh ਜੀ ਕਹਿੰਦੇ, ਤੈਨੂੰ ਹੁਣ ਇੱਥੋਂ ਜਾਣਾ ਪਏਗਾ। ਪੀਰ ਕਹਿਣ ਲੱਗਿਆ, ਜੀ ਫਿਰ ਮੈਨੂੰ ਕੋਈ ਹੋਰ ਜਗ੍ਹਾ ਦੇ ਦਿਓ ਜਿੱਥੇ ਜਾ ਕੇ ਮੈਂ ਰਹਿ ਸਕਾਂ। Baba Nand Singh ਜੀ ਕਹਿੰਦੇ, ਇਹ ਗੁਰੂ ਨਾਨਕ ਦਾ ਘਰ ਹੈ, ਜੇ ਤੂੰ ਅੱਜ ਮੁਕਤੀ ਮੰਗ ਲੈਂਦਾ ਤਾਂ ਤੈਨੂੰ ਮੁਕਤੀ ਵੀ ਮਿਲ ਜਾਣੀ ਸੀ, ਪਰ ਤੂੰ ਜਗ੍ਹਾ ਮੰਗ ਰਿਹਾ ਹੈ। ਗੁਰੂ ਨਾਨਕ ਦੇ ਘਰੋਂ ਹਰ ਇੱਕ ਦੀ ਮੰਗ ਪੂਰੀ ਹੁੰਦੀ ਹੈ। ਤੂੰ ਜਗ੍ਹਾ ਮੰਗੀ ਹੈ, ਜਾਂ ਗੱਡੀ ਦੀ ਲਾਈਨ ਤੋਂ ਪਾਰ ਜਾ ਕੇ ਆਪਣਾ ਵਾਸ ਕਰ ਲੈ। ਇੱਥੇ ਹੁਣ ਗੁਰਬਾਣੀ ਦਾ ਪ੍ਰਵਾਹ ਚੱਲੇਗਾ, ਤੂੰ ਵੀ ਆ ਕੇ ਗੁਰਬਾਣੀ ਸਮਝਿਆ ਕਰ, ਤੇਰਾ ਵੀ ਭਲਾ ਹੋ ਜਾਏਗਾ। ਪਰ ਹੁਣ ਤੂੰ ਇੱਥੇ ਆ ਕੇ ਕੋਈ ਵੀ ਨੁਕਸਾਨ ਨਹੀਂ ਕਰਨਾ, ਜਾ ਲਾਈਨਾਂ ਤੋਂ ਪਾਰ ਚਲਾ ਜਾ। ਸਰਦਾਰ ਜੀ ਨੂੰ ਕਿਹਾ ਕਿ ਇਸ ਦੀ ਜਗ੍ਹਾ ਲਾਈਨ ਤੋਂ ਪਾਰ ਕਰ ਦਿੱਤੀ ਹੈ ਤੇ ਸਰਦਾਰ ਜੀ ਨੂੰ ਵਰਕਸ਼ਾਪ ਦੇ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਕੇ ਤਨਖਾਹ ਤੇ ਗ੍ਰੰਥੀ ਰੱਖਣ ਲਈ ਕਿਹਾ, ਜੋ ਗੁਰੂ ਸਾਹਿਬ ਦੀ ਸੇਵਾ ਕਰੇ ਤੇ ਸਹਿਜ ਪਾਠ ਜਾਰੀ ਰੱਖੇ। ਜਿੰਨਾ ਚਿਰ ਗੁਰਬਾਣੀ ਨਾਲ ਜੁੜੇ ਰਹੋਗੇ ਤੇ ਗੁਰ ਮਰਿਆਦਾ ਵਿੱਚ ਚੱਲੋਗੇ, ਓਨਾ ਚਿਰ ਚੜ੍ਹਦੀ ਕਲਾ ਰਹੇਗੀ। ਇਸ ਤਰ੍ਹਾਂ ਬਾਬਾ ਜੀ ਨੇ ਬਚਨ ਕੀਤੇ। ਇੱਕ ਹੋਰ ਜਗ੍ਹਾ ਸ਼ਮਸ਼ਾਨ ਘਾਟ ਤੇ ਹਦੌਤ ਬਾਗ, ਜਿੱਥੇ ਬਾਬਾ ਜੀ ਕੁਝ ਸਮਾਂ ਠਹਿਰੇ ਸਨ, ਇਹਨਾਂ ਵਾਸਤੇ ਹੁਕਮ ਕੀਤਾ ਕਿ ਇਹ ਥਾਵਾਂ ਖਰੀਦ ਲੈ, ਇਹ ਤੇਰੇ ਲਈ ਬਹੁਤ ਲਾਭਦਾਇਕ ਹਨ।
ਇੰਨੀ ਬਖਸ਼ਿਸ਼ ਕਰਕੇ Baba Nand Singh ਜੀ ਆਪਣੇ ਹੱਥ ਦਾ ਸਫਾ ਜੰਗ ਸਰਦਾਰ ਨੂੰ ਦੇ ਆਏ, ਜੋ ਹੁਣ ਤੱਕ ਸਰਦਾਰ ਆਪਣੀ ਕੋਠੀ ਵਿੱਚ ਬਾਬਾ ਜੀ ਦਾ ਆਸਣ ਲਗਾ ਕੇ ਉਸ ਤੇ ਰੱਖੀ ਬੈਠਾ ਹੈ। ਜਦੋਂ ਬਾਬਾ ਜੀ ਵਾਪਸ ਆਉਣ ਲੱਗੇ ਤਾਂ ਇੱਥੋਂ ਦੀ ਸੰਗਤ ਨੇ ਬਾਬਾ ਜੀ ਦਾ ਬਹੁਤ ਸਨਮਾਨ ਕੀਤਾ, ਕਿਉਂਕਿ ਬਹੁਤ ਭਾਰੀ ਗਿਣਤੀ ਵਿੱਚ ਲੋਕਾਂ ਨੂੰ ਬਾਬਾ ਜੀ ਨੇ ਅੰਮ੍ਰਿਤ ਛਕਾਇਆ ਸੀ, ਜਿਸ ਕਰਕੇ ਸੰਗਤ ਬਾਬਾ ਜੀ ਦਾ ਬਹੁਤ ਸਤਿਕਾਰ ਕਰਨ ਲੱਗ ਪਈ ਸੀ। ਬਾਬਾ ਜੀ ਇੱਥੋਂ ਚੱਲ ਕੇ ਰਾਹ ਵਿੱਚ ਸੰਗਤ ਨੂੰ ਉਤਾਰਦੇ ਹੋਏ Nanaksar ਆ ਗਏ। ਪਿੱਛੋਂ ਸਰਦਾਰ ਜੀ ਨੇ ਬਾਬਾ ਜੀ ਦੇ ਬਚਨਾਂ ਤੇ ਅਮਲ ਕੀਤਾ। ਬਾਬਾ ਜੀ ਆਉਂਦੇ ਹੋਏ ਇਹ ਵੀ ਬਚਨ ਕਰਕੇ ਆਏ ਸਨ ਕਿ ਜੋ ਗੁਰੂ ਸਾਹਿਬ ਬਾਬਾ ਜੀ ਨੇ ਇਸ ਦੀ ਕੋਠੀ ਵਿੱਚ ਨਿਤਨੇਮ ਤੇ ਸੇਵਾ ਲਈ ਲਿਆਂਦੇ ਹਨ, ਇਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਸੀਂ ਕੋਠੀ ਵਿੱਚ ਸੇਵਾ ਕਰਨੀ ਹੈ ਤੇ ਪਾਠ ਵੀ ਕਰਦੇ ਰਹਿਣਾ ਹੈ। ਸਰਦਾਰ ਜੀ ਨੇ ਬਾਬਾ ਜੀ ਦੇ ਬਚਨ ਮੰਨ ਕੇ ਇੰਜ ਹੀ ਕੀਤਾ ਤੇ ਅੰਮ੍ਰਿਤ ਵੇਲੇ ਇੱਕ ਵਜੇ ਉੱਠ ਕੇ ਪਹਿਲਾਂ ਪੰਜ ਬਾਣੀਆਂ ਦਾ ਪਾਠ ਤੇ ਫਿਰ sukhmani sahib ਦਾ ਇੱਕ ਪਾਠ ਕਰਕੇ, ਫਿਰ ਸਤਿਗੁਰੂ ਪ੍ਰਕਾਸ਼ ਕਰਕੇ ਹੁਕਮਨਾਮਾ ਲੈ ਕੇ ਪੰਜੀਰੇ ਦਾ ਭੋਗ ਲਵਾ ਕੇ ਫਿਰ Moolmantar ਦੀਆਂ ਛੇ ਮਾਲਾਂ ਫੇਰਦੇ ਸਨ। ਦਿਨ ਚੜ੍ਹਦੇ ਨਾਲ ਹਾਜ਼ਰੀ ਦਾ ਗੁਰੂ ਸਾਹਿਬ ਨੂੰ ਭੋਗ ਲਵਾ ਕੇ ਆਪ ਪ੍ਰਸ਼ਾਦ ਛਕ ਕੇ ਤਿਆਰ ਹੋ ਕੇ ਸਮੇਂ ਸਿਰ ਵਰਕਸ਼ਾਪ ਜਾਂਦੇ ਸਨ ਤੇ ਸਾਰੀ ਦੇਖਭਾਲ ਕਰਦੇ ਸਨ। ਵਰਕਸ਼ਾਪ ਵਿੱਚ ਵੀ ਇੱਕ ਪਾਸੇ ਸੋਹਣੀ ਜਗ੍ਹਾ ਬਣਾ ਕੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ ਸਨ ਤੇ ਸੇਵਾ ਲਈ ਇੱਕ ਗ੍ਰੰਥੀ ਰੱਖ ਲਿਆ, ਜੋ ਮਹੀਨੇ ਵਿੱਚ ਚਾਰ ਸਹਿਜ ਪਾਠ ਕਰਨ ਲੱਗ ਪਿਆ। ਇਸ ਤਰ੍ਹਾਂ ਕੰਮ ਦੀ ਚੜ੍ਹਾਈ ਹੋਣ ਲੱਗ ਪਈ। ਇੱਥੇ ਇੰਦੌਰ ਦਾ ਰਾਜਾ ਤਕੌਜੀ ਰਾਓ ਬਾਬਾ ਜੀ ਦੇ ਕੋਲ ਆਇਆ। ਇਸ ਨੂੰ ਬਾਬਾ ਜੀ ਨੇ ਬਚਨ ਕੀਤੇ, ਰਾਜਨ, ਤਪੋ ਰਾਜ ਮਿਲਦਾ ਹੈ। ਜੇ ਰਾਜ ਧਰਮ ਨੀਤੀ ਨਾਲ ਕੀਤਾ ਜਾਏ ਤੇ ਪੁੰਨ ਦਾਨ ਬੰਦਗੀ ਹੁੰਦੀ ਰਹੇ ਤਾਂ ਰਾਜ ਥਿਰ ਰਹਿੰਦਾ ਹੈ, ਨਹੀਂ ਤਾਂ ਵਿਘਨ ਪੈਂਦੇ ਰਹਿੰਦੇ ਹਨ। ਸੋ ਭਜਨ ਬੰਦਗੀ ਕਰਿਆ ਕਰੋ। ਫਿਰ Baba Nand Singh ਜੀ ਦੇ ਬਚਨ ਸੁਣ ਕੇ ਤੇ ਦਰਸ਼ਨ ਕਰਕੇ ਬੜਾ ਖੁਸ਼ ਹੋਇਆ। ਕੁੰਵਰ ਸਾਹਿਬ ਪਟਿਆਲੇ ਚਲੇ ਗਏ। ਇੰਦਰ ਸਿੰਘ ਨੇ ਰਾਜੇ ਨੂੰ ਦੱਸਿਆ ਕਿ ਇਹ ਪੂਰਨ ਮਹਾਂਪੁਰਖ ਹਨ, ਸਾਰਾ ਪਟਿਆਲਾ ਰਾਜ ਘਰਾਨਾ Baba Nand Singh ਜੀ ਦਾ ਸੰਗੀ ਹੈ। ਸਰਦਾਰ ਜੀ ਨਿਤਨੇਮ ਤੋਂ ਇਲਾਵਾ ਪੱਚੀ ਪਤਰੇ ਗੁਰੂ ਸਾਹਿਬ ਦੇ ਰੋਜ਼ ਕਰਨ ਲੱਗ ਪਏ। ਮਹੀਨੇ ਵਿੱਚ ਇੱਕ ਪਾਠ ਇਹ ਤੇ ਚਾਰ ਵਰਕਸ਼ਾਪ ਵਾਲੇ ਇਹਨਾਂ ਪੰਜਾਂ ਪਾਠਾਂ ਦੀ ਅਰਦਾਸ ਪੁੰਨਿਆਂ ਵਾਲੇ ਦਿਨ ਆਪਣੀ ਕੋਠੀ ਵਿੱਚ ਭੋਗ ਪਾਉਣ ਲੱਗ ਪਏ ਤੇ ਖੁੱਲ੍ਹਾ ਲੰਗਰ ਕਰਨ ਲੱਗ ਪਏ। ਇਸ ਤਰ੍ਹਾਂ ਇਸ ਦੇ ਪੁੰਨ ਵਧਣ ਲੱਗੇ। ਬਾਬਾ ਜੀ ਦੇ ਬਚਨ ਸੱਤ ਹੋਏ। ਇਸ ਨੇ ਜੋ ਏਅਰਪੋਰਟ ਦੇ ਕੋਲੇ ਹਦੌਤਵਾਲ ਤੇ ਸ਼ਮਸ਼ਾਨ ਭੂਮੀ ਵਾਲਾ ਦੋ ਢਾਈ ਸੌ ਕਿੱਲਾ ਸੀ ਖਰੀਦ ਲਿਆ। ਉੱਥੇ ਦੂਸਰੀ ਫੈਕਟਰੀ ਬਣਾਈ ਜਿਸ ਦਾ ਨਾਮ ਈਸ਼ਰ ਲੈ ਸਟੀਲ ਲਿਮਟਿਡ ਸ਼ੁਕਲੀ ਰੱਖਿਆ।
ਇਸ ਵਿੱਚ ਚਾਲੀ ਟਨ ਲੋਹਾ ਡੇਢ ਘੰਟੇ ਵਿੱਚ ਢਲ ਕੇ ਤਿਆਰ ਹੋ ਜਾਂਦਾ ਹੈ, ਜਿਸ ਦੇ ਗਾਰਡਰ ਬਣਦੇ ਹਨ। ਹਰੇਕ ਗਾਰਡਰ ਤੇ ਬਾਬਾ ਜੀ ਦੇ ਨਾਮ ਦੀ ਮੋਹਰ ਲੱਗੀ ਹੁੰਦੀ ਹੈ। ਇਹ ਫੈਕਟਰੀ ਚੌਵੀ ਘੰਟੇ ਦਿਨ ਰਾਤ ਬਾਰਾਂ ਮਹੀਨੇ ਚੱਲਦੀ ਰਹਿੰਦੀ ਹੈ। ਤੀਸਰੀ ਫੈਕਟਰੀ ਸੌ ਕਿੱਲੇ ਵਿੱਚ ਹੈ, ਜਿਸ ਦਾ ਨਾਮ ਇੰਦੌਰ ਸਟੀਲ ਫੈਕਟਰੀ ਹੈ। ਇੱਥੇ ਤਾਰਾਂ ਦੇ ਬੰਡਲ ਬਣਦੇ ਹਨ। ਇਹ ਬੰਡਲ ਪੰਜ ਕੁਇੰਟਲ ਦਾ ਹੁੰਦਾ ਹੈ ਤੇ ਤਾਰ ਛੇ ਸੂਤਰ ਮੋਟੀ ਹੁੰਦੀ ਹੈ। ਤੇ ਚੌਥੀ ਹੈ ਇੰਦੌਰ ਵਾਇਰ, ਇੱਥੇ ਬਰੀਕ ਤਾਰ ਬਣਦੀ ਹੈ। ਛੇਵੀਂ ਔਰੰਗਾਬਾਦ ਵਿੱਚ ਹੈ, ਇੱਥੇ ਵੀ ਤਾਰ ਹੀ ਬਣਦੀ ਹੈ। ਤੇ ਸੱਤਵੀਂ ਇੰਦੌਰ ਤੋਂ ਵੀਹ ਕਿਲੋਮੀਟਰ ਦੂਰ ਵਾਸ ਆਇਲ ਈਸ਼ਰ ਐਗਰੋ ਦੇ ਨਾਮ ਤੇ ਹੈ। ਅੱਠਵੀਂ ਲੰਕਾ ਸੀਮਿੰਟ ਦੀ ਫੈਕਟਰੀ ਹੈ ਤੇ ਨੌਵੀਂ ਦੁਬਈ ਈਸ਼ਰ, ਇੱਥੇ ਵੀ ਤਾਰਾਂ ਹੀ ਬਣਦੀਆਂ ਹਨ। ਦਸਵੀਂ ਗੁਰੂ ਰਾਮਦਾਸ ਸਟੈਂਡਰਡ ਸਟੀਲ ਅਮਰੀਕਾ ਹੈ। ਇੰਨੀਆਂ ਫੈਕਟਰੀਆਂ ਸਰਦਾਰ ਜੀ ਦੀਆਂ ਚੱਲ ਪਈਆਂ, ਹਜ਼ਾਰਾਂ ਦੀ ਗਿਣਤੀ ਵਿੱਚ ਕਾਮੇ ਲੱਗ ਗਏ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਕਾਰਾਂ ਤੇ ਟਰੱਕ ਉਹਨਾਂ ਦੇ ਪਾਸ ਹਨ। ਇਹਨਾਂ ਨੇ ਹਰ ਵਰਕਸ਼ਾਪ ਵਿੱਚ ਬਾਬਾ ਜੀ ਦੇ ਹੁਕਮ ਅਨੁਸਾਰ ਪਾਠੀਆਂ ਤੋਂ ਪਾਠ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਸਾਰੇ ਪਾਠਾਂ ਦੀ ਗਿਣਤੀ ਕਰਕੇ ਭੋਗ ਸਰਦਾਰ ਜੀ ਦੀ ਰਿਹਾਇਸ਼ ਵਾਲੀ ਕੋਠੀ ਵਿੱਚ ਹਰ ਪੁੰਨਿਆਂ ਨੂੰ ਪਾਏ ਜਾਂਦੇ ਹਨ ਤੇ ਖੁੱਲ੍ਹਾ ਲੰਗਰ ਵਰਤਾਇਆ ਜਾਂਦਾ ਹੈ। ਸਰਦਾਰ ਜੀ ਆਪਣੀ ਕੋਠੀ ਵਿੱਚ ਗੁਰੂ ਸਾਹਿਬ ਜੀ ਦੀ ਸੇਵਾ ਆਪਣੇ ਹੱਥੀਂ ਬੜੀ ਸ਼ਰਧਾ ਨਾਲ ਕਰਦੇ ਹਨ ਤੇ ਚੰਗੇ ਤੋਂ ਚੰਗੇ ਰੁਮਾਲੇ ਤੇ ਵਧੀਆ ਸੈਂਟ ਗੁਰੂ ਸਾਹਿਬ ਲਈ ਵਰਤਦੇ ਹਨ। ਤਿੰਨੇ ਟਾਈਮ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦੇ ਦਾ ਭੋਗ ਲਗਵਾਇਆ ਜਾਂਦਾ ਹੈ। ਸਰਦਾਰ ਜੀ ਦੀ ਘਰਵਾਲੀ ਦਾ ਨਾਮ ਰੁਪਿੰਦਰ ਕੌਰ ਹੈ, ਵੱਡੇ ਮੁੰਡੇ ਦਾ ਨਾਮ ਸੁਖਵੰਤ ਸਿੰਘ ਹੈ ਤੇ ਛੋਟੇ ਮੁੰਡੇ ਦਾ ਨਾਮ ਵਰਿੰਦਰ ਸਿੰਘ ਹੈ। ਇਸ ਤਰ੍ਹਾਂ ਇਸ ਘਰ ਤੇ Baba Nand Singh ਜੀ ਦੀ ਅਪਾਰ ਕਿਰਪਾ ਹੋਈ ਹੈ ਤੇ ਇਹ ਸਾਰਾ ਪਰਿਵਾਰ Nanaksar ਦਾ ਸ਼ਰਧਾਲੂ ਹੈ। Nanaksar ਦੀ ਹਰ ਤਰ੍ਹਾਂ ਦੀ ਸੇਵਾ ਇਹ ਕਰਦੇ ਹਨ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬਾਬਾ ਜੀ ਦੀ ਮਿਹਰ ਨਾਲ ਤੇ ਗੁਰੂ ਸਾਹਿਬ ਜੀ ਦੀ ਸੇਵਾ ਨਾਲ ਰੰਗ ਭਾਗ ਲੱਗਦੇ ਹਨ। ਇਸ ਗੇੜੇ Baba Nand Singh ਜੀ ਨੇ ਅੱਸੂ ਦਾ ਦੁਸਹਿਰਾ ਤੇ ਕੱਤੇ ਦੀ ਦੀਵਾਲੀ ਸ੍ਰੀ ਹਜੂਰ ਸਾਹਿਬ ਹੀ ਮਨਾਈ। ਲਗਭਗ ਦੋ ਮਹੀਨੇ ਬਾਅਦ Baba Nand Singh ਜੀ ਮੁੜ ਕੇ Nanaksar ਆ ਗਏ ਤੇ ਪੋਹ ਮਾਘ ਦਾ ਮਹੀਨਾ Baba Nand Singh ਜੀ Nanaksar ਹੀ ਠਹਿਰੇ। ਪਿਆਰੀ ਸਾਧ ਸੰਗਤ ਜੀ, ਸੰਤ ਦੀ ਪਹਿਲੀ ਨਿਸ਼ਾਨੀ ਇਹ ਹੁੰਦੀ ਹੈ ਕਿ ਜਿਨ੍ਹਾਂ ਦਾ ਇੱਕ ਸਵਾਸ ਵੀ ਸਿਮਰਨ ਤੋਂ ਬਿਨਾਂ ਖਾਲੀ ਨਹੀਂ ਜਾਂਦਾ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਦੀ ਦੂਜੀ ਨਿਸ਼ਾਨੀ ਹੈ ਕਿ ਉਹ ਮਾਇਆ ਦੇ ਪ੍ਰਭਾਵ ਤੋਂ ਉੱਪਰ ਹੁੰਦਾ ਹੈ। Baba Nand Singh ਜੀ ਬਚਨ ਕਰਦੇ ਸਨ ਕਿ ਜਿਹੜਾ ਸੰਤ ਮਾਇਆ ਦੀ ਪਕੜ ਵਿੱਚ ਹੈ ਉਹ ਕੌਡੀ ਦਾ ਨਹੀਂ, ਤੇ ਜਿਸ ਗ੍ਰਸਤੀ ਕੋਲ ਮਾਇਆ ਨਹੀਂ ਉਹ ਵੀ ਕੌਡੀ ਦਾ ਨਹੀਂ ਹੈ।
ਬਾਬਾ ਈਸ਼ਰ ਸਿੰਘ ਜੀ Nanaksar ਵਾਲੇ ਦੇਹਰਾਦੂਨ ਪੰਦਰਾਂ ਵੀਹ ਦਿਨਾਂ ਲਈ ਗਏ। ਉੱਥੇ ਦੀਵਾਨ ਸਨ ਤੇ ਇੱਕ ਹੋਰ gurdwara ਸਾਹਿਬ ਦੇ ਪ੍ਰਬੰਧਕ ਬਾਬਾ ਜੀ ਕੋਲ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਸਾਡੇ gurdwara ਸਾਹਿਬ ਵੀ ਦੋ ਦਿਨ ਦਾ ਦੀਵਾਨ ਰੱਖੋ। ਬਾਬਾ ਜੀ ਨੇ ਬਚਨ ਕੀਤਾ ਕਿ ਅਸੀਂ ਸੱਤ ਦਿਨ ਰੱਖਾਂਗੇ, ਪਰ ਸਾਡੀ ਭੇਟਾ ਹੈ। ਉਹ ਪੁੱਛਣ ਲੱਗੇ ਕਿ ਭੇਟਾ ਕੀ ਹੈ? ਬਾਬਾ ਜੀ ਕਹਿਣ ਲੱਗੇ, ਤੁਹਾਡੇ gurdwara ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅਲਮਾਰੀ ਵਿੱਚ ਬਿਰਾਜਮਾਨ ਕਰਦੇ ਹਨ, ਜੋ ਕਿ ਇੱਕ ਘੋਰ ਬੇਅਦਬੀ ਹੈ। ਗੁਰੂ ਸਾਹਿਬ ਲਈ ਪਲੰਘ ਬਣਾ ਕੇ ਦਿਓ। ਜਿਸ ਦਿਨ ਪਲੰਘ ਬਣ ਜਾਏ ਉਸ ਦਿਨ ਆ ਕੇ ਤਰੀਕ ਲੈ ਜਾਣਾ। ਉਹਨਾਂ ਪ੍ਰਬੰਧਕਾਂ ਦਾ ਵੀ ਮਨ ਪਸੀਜ ਗਿਆ ਕਿ ਮਹਾਪੁਰਸ਼ਾਂ ਨੇ ਭੇਟਾ ਨਹੀਂ ਮੰਗੀ, ਸਿਰਫ ਇਹ ਭੇਟਾ ਮੰਗੀ ਹੈ ਕਿ ਗੁਰੂ ਜੀ ਦੇ ਸਤਿਕਾਰ ਵਿੱਚ ਵਾਧਾ ਹੋ ਜਾਏ। ਸੰਤ ਦੀ ਤੀਸਰੀ ਨਿਸ਼ਾਨੀ ਹੈ ਕਿ ਉਹ ਹਮੇਸ਼ਾ ਗੁਰੂ ਨੂੰ ਅੰਗ ਸੰਗ ਸਮਝਦਾ ਹੈ। ਸੋ ਸਤਿਗੁਰੂ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਤੇ ਸੰਤ ਦੀ ਚੌਥੀ ਨਿਸ਼ਾਨੀ ਹੈ ਕਿ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਗੁਰੂ ਪ੍ਰਤੀ ਨਿਰਮਲ ਭਾਵ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਸਾਹਿਬ ਨਾਲ ਸੰਬੰਧਿਤ ਹਰ ਕੰਮ ਵਿੱਚ ਨਿਰਮਲ ਭਾਵ ਹੁੰਦਾ ਹੈ। ਅਰਦਾਸ ਕਰੀਏ ਕਿ ਇਹ ਪੂਰਨ ਸੰਤ ਦੀਆਂ ਨਿਸ਼ਾਨੀਆਂ ਦਾ ਕਿਣਕਾ ਮਾਤਰ ਸਾਡੇ ਜੀਵਨ ਵਿੱਚ ਵੀ ਆ ਜਾਏ। ਮਹਾਂਪੁਰਸ਼ ਬਚਨ ਕਰਦੇ ਸਨ ਕਿ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਦਾ ਸਾਰ ਹੈ ਤੇ ਇਹ ਬਾਣੀ ਰਾਗਾਂ ਤੋਂ ਰਹਿਤ ਹੈ। Dhan Guru nanak dev ji ਮਹਾਰਾਜ ਨੇ ਇਸ ਦਾ ਨਾਮ ਜਪ ਰੱਖਿਆ ਹੈ, ਜਿਸ ਦਾ ਮਤਲਬ ਹੈ ਨਿਰੰਤਰ ਜਪੀ ਚੱਲੋ। ਵੈਸੇ ਕੁਝ ਬਾਣੀਆਂ ਪੜ੍ਹਨ ਦਾ ਸਮਾਂ ਨਿਰਧਾਰਿਤ ਹੈ, ਜਿਵੇਂ ਕਿ ਨਿਤਨੇਮ ਅੰਮ੍ਰਿਤ ਵੇਲੇ, ਰਹਿਰਾਸ ਸਾਹਿਬ ਸੰਧਿਆ ਦੇ ਸਮੇਂ ਤੇ ਸੋਹਿਲਾ ਸਾਹਿਬ ਦੀ ਬਾਣੀ ਰਾਤ ਸੌਣ ਸਮੇਂ, ਪਰ ਜਪਜੀ ਸਾਹਿਬ ਤੇ sukhmani sahib ਜੀ ਦੀ ਬਾਣੀ ਦਾ ਕੋਈ ਸਮਾਂ ਪੱਕਾ ਨਹੀਂ ਹੈ। ਇਹ ਤਾਂ ਜਿੰਨੀ ਵਾਰੀ ਵੀ ਪੜ੍ਹੀਆਂ ਜਾਣ ਓਨਾ ਹੀ ਫਾਇਦਾ ਹੈ। Nanaksar ਸਾਹਿਬ ਵਿੱਚ ਸ੍ਰੀ sukhmani sahib ਜੀ ਦੀ ਬਾਣੀ ਦੇ ਅਖੰਡ ਪ੍ਰਵਾਹ ਦਿਨ ਰਾਤ ਚੱਲਦੇ ਰਹਿੰਦੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।